7-8 ਮੁੰਡਿਆਂ ਨੇ ਹਿੰਮਤਪੁਰੇ ਪਿੰਡ ਦੇ ਸਰਪੰਚ ਬਾਦਲ ਸਿੰਘ ਨੂੰ ਇੱਕ ਲੈਟਰ ਦਿੱਤਾ ਹੈ ਤੇ ਵਿਆਹ ਉਹਨਾਂ ਦੇ ਨਹੀਂ ਹੋਏ। ਮਿਲ ਕੇ ਆਏ ਅੱਜ ਉਹਨਾਂ ਨੂੰ ਤੇ ਉਹ ਮੁੰਡਿਆਂ ਨਾਲ ਵੀ ਗੱਲ ਕੀਤੀ ਤੇ ਉਹ ਕਹਿੰਦੇ ਵੀ ਨਹੀਂ ਮੈਡਮ, ਅਸੀਂ ਕੈਮਰੇ ਤੇ ਨਹੀਂ ਆਉਣਾ। ਉਹਨਾਂ ਇਹ ਗੱਲ ਵੀ ਆਖੀ, ਕਹਿੰਦੇ ਜੇ ਹੋਣਾ ਹੋਇਆ ਫਿਰ ਵੀ ਨਹੀਂ ਹੋਣਾ। ਵਿਆਹ ਇੱਕ ਜ਼ਰੂਰੀ ਚੀਜ਼ ਆ, ਮਤਲਬ ਇਹ ਨਹੀਂ ਕਿ ਬੰਦੇ ਨੂੰ ਫਿਜ਼ੀਕਲ ਨੀਡ ਲਈ ਵਿਆਹ ਕਰਾਉਣਾ ਚਾਹੀਦਾ ਹੈ, ਠੀਕ ਹੈ। ਵਿਆਹ ਹੋਰ ਵੀ ਬੜੀਆਂ ਚੀਜ਼ਾਂ ਲਈ ਹੁੰਦਾ ਹੈ ਨਾ। ਆਪਾਂ ਨਾ ਉਦੋਂ ਸੁਣਦੇ ਹੁੰਦੇ ਸੀ ਕਿ ਕੁੜੀਆਂ ਦੀ ਕਮੀ ਪੈ ਜਾਣੀ ਆ, ਆਖ ਦਿੰਦੇ ਸੀ ਲੈ ਕਿੱਥੇ ਕਾਲ ਪੈਣ ਲੱਗਿਆ। ਲੋਕ ਇਸ ਗੱਲ ਨੂੰ ਸੀਰੀਅਸ ਨਹੀਂ ਲਿਆ।
ਹਾਂ, ਲੋਕਾਂ ਦੇ ਤਿੰਨ ਤਿੰਨ ਚਾਰ ਚਾਰ ਕੁੜੀਆਂ
ਅਸੀਂ ਕੁਦਰਤ ਨਾਲ ਖਿਲਵਾੜ ਕਰਦੇ ਗਏ। ਕਈ ਲੋਕਾਂ ਦੇ ਦੇਖੋ, ਇਹ ਸਿਸਟਮ ਬੈਲੈਂਸ ਕਰਕੇ ਰੱਖਣਾ ਕੁਦਰਤ ਦਾ ਕੰਮ ਆ, ਸਾਡਾ ਨਹੀਂ ਆ। ਪੇਰੈਂਟਸ ਕਹਿੰਦੇ ਸੀ ਕਿ ਭਾਈ ਸਾਡੀ ਕੁੜੀ ਸਾਰਾ ਘਰ ਦਾ ਕੰਮ ਕਰਦੀ ਆ, ਨਾ ਕਰਦੀ ਹੋਈ ਸਾਨੂੰ ਮਾਰਿਓ ਫੋਨ ਜੇ ਤੁਹਾਨੂੰ ਕਿਸੇ ਵੀ ਗੱਲ ਤੋਂ ਜਵਾਬ ਦੇਵੇ। ਹੁਣ ਪਤਾ ਕੀ ਗੱਲ ਕਰਦੇ ਆ, ਅਸੀਂ ਜੀ ਪੈਸਾ ਲਾ ਦਾਂਗੇ 50-60 ਲੱਖ ਰੁਪਈਆ, ਪਰ ਸਾਡੀ ਕੁੜੀ ਡੱਕਾ ਤੋੜ ਕੇ ਦੂਹਰਾ ਨਹੀਂ ਕਰੂਗੀ। ਐਸ਼ੋ ਪ੍ਰਸਤੀ ਜ਼ਿਆਦਾ ਦੇਖਦੇ ਆ, ਸ਼ੋਸ਼ੇਪੰਤੀ ਜ਼ਿਆਦਾ ਵੇਖਦੇ ਆ। ਲੋਕ ਦੇਖਦੇ ਆ ਕੋਠੀ ਪਾਈ ਹੋਈ ਆ, ਲੋਕ ਦੇਖਦੇ ਆ ਵੀ ਮੁੰਡਾ ਬਾਹਰ ਜਾਣ ਦਾ ਇੱਛੁਕ ਹੈ ਜਾਂ ਸਾਡੀ ਕੁੜੀ ਤੇ 25-30 ਲੱਖ ਰੁਪਈਆ ਲਾ ਦੂਗਾ। ਪਿੱਛੇ ਜੇ ਖਬਰ ਆਈ ਸੀ, ਇੱਕ ਕੁੜੀ ਨੇ 7 ਮੁੰਡਿਆਂ ਨਾਲ ਬਾਹਰ ਲਿਜਾਣ ਦਾ ਝਾਂਸਾ ਦੇ ਕੇ ਮੰਗਣੀ ਕਰਾ ਕਰਾ ਕੇ 25-25 ਲੱਖ ਦੀ 7 ਵਾਰ ਠੱਗੀ ਮਾਰੀ। ਲੋਕ ਮਜ਼ਾਕ ਉਡਾਉਂਦੇ ਆ, ਜਾ ਵੜਿਆ ਕੈਨੇਡਾ, ਜਾ ਵੜਿਆ ਆਸਟ੍ਰੇਲੀਆ, ਜਾ ਵੜਿਆ ਯੂਕੇ। ਇਹ ਟਰੋਲਿੰਗ ਦਾ ਵਿਸ਼ਾ ਨਹੀਂ ਹੈਗਾ, ਇਹ ਦੁਖਾਂਤ ਆ। ਮੈਂ ਇੱਕ ਵਾਰ ਪਹਿਲਾਂ ਵੀ ਕਿਹਾ ਸੀ ਤੇ ਲੋਕਾਂ ਨੇ ਕਿਹਾ ਕਿ ਇਹ ਅਨਪੜ੍ਹਤਾ ਨੂੰ ਪ੍ਰਮੋਟ ਕਰਦੀ ਹੈ। ਮੁੰਡਿਆਂ ਦੀ ਇਹ ਡਿਮਾਂਡ ਆ ਕਿ ਕੁੜੀ ਘਰ ਸਾਂਭਣ ਵਾਲੀ ਹੋਵੇ, ਕੁੜੀ ਸਾਡੇ ਮਾਪੇ ਸਾਂਭਣ ਵਾਲੀ ਹੋਵੇ, ਤੇ ਇਹੋ ਜਿਹੀ ਕੁੜੀ ਹੈ ਹੀ ਨਹੀਂ। ਜਿਹੜੀ ਕੁੜੀ ਰਸੋਈ ਨਹੀਂ ਸਾਂਭੂਗੀ, ਉਹਦੇ ਬੱਚੇ ਕਦੇ ਸਵਸਥ ਨਹੀਂ ਹੋਣਗੇ। ਆਪਣੀ ਮਾਂ ਕੋਈ ਚੀਜ਼ ਬਣਾਊਗੀ ਕਿ ਖਾਣਾ ਮਾਂ ਦੇ ਹੱਥ ਦਾ ਭਾਵੇਂ ਜ਼ਹਿਰ ਹੋਵੇ, ਵਸਣਾ ਸ਼ਰੀਕਾਂ ਵਿੱਚ ਭਲਾ ਵੈਰ ਹੋਵੇ। ਸਿਆਣਿਆਂ ਨੇ ਐਵੇਂ ਕਹੀਆਂ ਇਹ ਗੱਲਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਸਵਿੰਦਰ ਸਿੰਘ। ਅੱਜ ਅਸੀਂ ਇੱਕ ਬੜੇ ਹੀ ਗੰਭੀਰ ਵਿਸ਼ੇ ਤੇ ਗੱਲਬਾਤ ਕਰਾਂਗੇ। ਗੱਲਬਾਤ ਦਾ ਵਿਸ਼ਾ ਹੈ ਕਿ ਪਿੰਡ ਹਿੰਮਤਪੁਰਾ ਦੇ ਕੁਝ ਨੌਜਵਾਨ ਆਪਣੇ ਪਿੰਡ ਦੇ ਸਰਪੰਚ ਨੂੰ ਇੱਕ ਮੰਗ ਪੱਤਰ ਲਿਖਦੇ ਆ। ਮੰਗ ਪੱਤਰ ਦੇ ਵਿੱਚ ਉਹ ਲਿਖਦੇ ਆ ਕਿ ਸਾਡੀ ਉਮਰ 30 ਸਾਲ ਤੋਂ ਉੱਪਰ ਹੋ ਚੁੱਕੀ ਹੈ ਤੇ ਸਾਨੂੰ ਰਿਸ਼ਤੇ ਕਰਵਾਏ ਜਾਣ। ਜਿੱਥੇ ਇਸ ਗੱਲ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਕਾਫੀ ਟਰੋਲ ਹੋ ਰਿਹਾ ਹੈ, ਪਰ ਇਹ ਵਿਸ਼ਾ ਇੱਕ ਸਾਨੂੰ ਗੰਭੀਰਤਾ ਨਾਲ ਵੀ ਲੈਣਾ ਚਾਹੀਦਾ ਹੈ। ਇਸ ਵਿਸ਼ੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਪੱਤਰਕਾਰ GaganSidhu ਹਾਜ਼ਰ ਹੈ। ਪਹਿਲਾਂ ਅਸੀਂ GaganSidhu ਦਾ ਸਵਾਗਤ ਕਰਦੇ ਹਾਂ, ਫਿਰ ਉਸ ਤੋਂ ਬਾਅਦ ਅਸੀਂ ਇਸ ਵਿਸ਼ੇ ਤੇ ਪੂਰੀ ਗੱਲਬਾਤ ਕਰਦੇ ਹਾਂ। ਗਗਨ ਜੀ, ਤੁਹਾਡਾ ਸਵਾਗਤ ਹੈ।
ਧੰਨਵਾਦ ਜੀ, ਸ਼ੁਕਰੀਆ।
ਗਗਨ ਜੀ, ਇੱਕ ਮਾਮਲਾ ਸੋਸ਼ਲ ਮੀਡਿਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਿਹਾ ਕਿ ਪਿੰਡ ਹਿੰਮਤਪੁਰਾ ਦੇ ਨੌਜਵਾਨਾਂ ਨੇ ਆਪਣੇ ਪਿੰਡ ਦੇ ਸਰਪੰਚ ਬਾਦਲ ਸਿੰਘ ਨੂੰ ਇੱਕ ਲੈਟਰ ਲਿਖਿਆ, ਜਿਹਦੇ ਵਿੱਚ ਲਿਖਿਆ ਕਿ ਸਾਡੀ ਉਮਰ 30 ਸਾਲ ਤੋਂ ਉੱਪਰ ਹੋ ਚੁੱਕੀ ਹੈ, ਸਾਨੂੰ ਲੋਕ ਛੜਾ ਕਹਿ ਕੇ ਮਜ਼ਾਕ ਉਡਾਉਂਦੇ ਆ ਤੇ ਸਾਡਾ ਵਿਆਹ ਕਰਵਾਇਆ ਜਾਵੇ। ਵੈਸੇ ਤਾਂ ਇਸ ਗੱਲ ਨੂੰ ਲੈ ਕੇ ਸੋਸ਼ਲ ਮੀਡਿਆ ਤੇ ਕਾਫੀ ਟਰੋਲ ਹੋ ਰਿਹਾ ਹੈ। ਤੁਸੀਂ ਇਸ ਵਿਸ਼ੇ ਨੂੰ ਲੈ ਕੇ ਕੀ ਸਮਝਦੇ ਹੋ? ਇਹ ਇਕੱਲਾ ਟਰੋਲ ਦਾ ਵਿਸ਼ਾ ਹੈ ਜਾਂ ਇਸ ਵਿਸ਼ੇ ਨੂੰ ਸਾਨੂੰ ਗੰਭੀਰਤਾ ਨਾਲ ਵੀ ਲੈਣਾ ਚਾਹੀਦਾ?
ਦੇਖੋ ਜੀ, ਅੱਗੇ ਤਾਂ ਮਤਲਬ ਵੈਸੇ ਟਰੋਲ ਇਹਨੂੰ ਸਾਡੇ ਪੰਜਾਬ 'ਚ ਛੜੇ ਸ਼ਬਦ ਕਰਕੇ ਕਰ ਦਿੰਦੇ ਆ ਵੀ ਜਿਹੜੇ ਬੰਦੇ ਦੀ ਉਮਰ 30 ਤੋਂ ਟੱਪ ਜੇ ਉਹ ਛੜਿਆਂ 'ਚ ਗਿਣਿਆ ਜਾਣ ਲੱਗ ਜਾਂਦਾ। ਪਹਿਲਾਂ ਤੋਂ ਹੀ ਕਰਦੇ ਆ ਰਹੇ ਆ।
ਜੀ
ਪਹਿਲਾਂ ਪਿੰਡ 'ਚ ਕੋਈ ਇੱਕ ਅੱਧਾ ਬੰਦਾ ਇਹੋ ਜਿਹਾ ਹੁੰਦਾ ਹੀ ਸੀ ਜਿਹੜਾ ਵਿਆਹ ਨਹੀਂ ਕਰਾਉਂਦਾ ਸੀ।
ਜੀ।
ਉਹ ਉਹਦੀ ਆਪਦੀ ਸੋਚਣੀ ਹੁੰਦੀ ਸੀ ਵੀ ਮੈਂ ਵਿਆਹ ਨਹੀਂ ਕਰਾਉਣਾ, ਠੀਕ ਹੈ ਜੀ, ਮੈਂ ਆਜ਼ਾਦੀ ਨਾਲ ਰਹਿਣਾ ਵਾ, ਮੈਂ ਕਲੇਸ਼ਾਂ 'ਚ ਨਹੀਂ ਪੈਣਾ, ਹੈ ਨਾ। ਉਹਦੀ ਆਪਦੀ ਸੋਚ ਹੁੰਦੀ ਸੀ, ਜਾਂ ਕਿਸੇ ਨੂੰ ਕੋਈ ਕਿਸੇ 'ਚ ਕੋਈ ਕਮੀ ਵੀ ਹੁੰਦੀ ਸੀ ਆਪਾਂ ਕਹਿ ਸਕਦੇ ਹਾਂ ਨਾ। ਤੇ ਪਰ ਅਸੀਂ ਅਕਸਰ ਵੇਖਿਆ ਕਿ ਉਹ ਆਪਦੇ ਉਮਰ ਦੇ ਆਖਰੀ ਪੜਾਅ 'ਚ ਜਾ ਕੇ ਪਛਤਾਉਂਦੇ ਹੁੰਦੇ ਸੀ, ਚਾਹੇ ਉਹ ਮੁੰਡਾ ਸੀ ਚਾਹੇ ਉਹ ਕੁੜੀ ਸੀ। ਉਹ ਆਖਰੀ ਪੜਾਅ 'ਚ ਜਾ ਕੇ, ਕਿਉਂਕਿ ਜਿਹੜੀ ਹੁੰਦੀ ਹੈ ਜਵਾਨੀ, ਉਦੋਂ ਅਸੀਂ ਕੰਮ ਕਾਰ ਕਰ ਸਕਦੇ ਹੁੰਦੇ ਹਾਂ, ਚੱਲ ਫਿਰ ਸਕਦੇ ਹੁੰਦੇ ਹਾਂ ਤੇ ਕੋਈ ਬਿਜੀ ਵੀ ਰਹਿੰਦੇ ਹਾਂ, ਹੈ ਨਾ।
ਬੀਜੀ ਵੀ ਰਹਿੰਦੇ ਹਾਂ ਅਸੀਂ ਉਸ ਟਾਈਮ,
ਜਦੋਂ ਆਉਂਦਾ ਬੁਢਾਪਾ, ਤੇ ਅਸੀਂ ਅੱਜ ਵੀ ਵੇਖਦੇ ਹਾਂ ਕਿ ਜਿਹੜੇ ਸਾਡੇ ਬਜ਼ੁਰਗ ਆ ਉਹ ਮਤਲਬ ਉਹਨਾਂ ਦੀਆਂ ਅੱਖਾਂ ਦੀ ਰੋਸ਼ਨੀ ਵੀ ਘੱਟ ਜਾਂਦੀ ਹੈ, ਸੁਣਨ ਦੀ ਵੀ ਸ਼ਮਤਾ ਘੱਟ ਜਾਂਦੀ ਆ, ਹੈ ਨਾ, ਬੋਲਣ ਦੀ ਸ਼ਮਤਾ ਵੀ ਘੱਟ ਜਾਂਦੀ ਆ। ਫਿਰ ਉਹ ਨਾ ਤਾਂ ਆਪਦਾ ਟਾਈਮ ਪਾਸ ਫੋਨ 'ਤੇ ਕਰ ਸਕਦੇ ਆ ਵੀ ਹੁਣ ਤਾਂ ਆਪਾਂ ਫੋਨਾਂ 'ਤੇ ਟਾਈਮ ਪਾਸ ਕਰੀ ਜਾਂਦੇ ਹਾਂ, ਪਰ ਨਾ ਹੀ ਉਹਨਾਂ ਨੂੰ ਨੌਲੇਜ ਆ, ਨਾ ਹੀ ਉਹ ਕੋਈ ਹੋਰ ਐਕਟੀਵਿਟੀ ਕਰ ਸਕਦੇ ਆ।
ਇਕੱਲੇਪਨ ਦੇ ਵੀ ਸ਼ਿਕਾਰ ਹੁੰਦੇ ਆ।
ਇਕੱਲੇਪਨ 'ਚ ਚੱਲ ਜਾਂਦੇ ਆ, ਜਿਹਦੇ ਕਰਕੇ ਉਹ ਡਿਪਰੈਸ਼ਨ ਦਾ ਵੀ ਸ਼ਿਕਾਰ ਹੁੰਦੇ ਆ। ਇੱਕ ਅੱਜ ਕੱਲ੍ਹ ਦੇ ਬੱਚੇ ਹੁਣ ਤੋਂ ਹੀ, ਅੱਜ ਕੱਲ੍ਹ ਦੇ ਬੱਚੇ ਫੋਨਾਂ ਨੂੰ, ਟੈਲੀਵਿਜ਼ਨਾਂ ਨੂੰ, ਗੇਮਾਂ ਨੂੰ, ਘੁੰਮਣ ਘੁਮਾਉਣ ਨੂੰ, ਇਹਨਾਂ ਚੀਜ਼ਾਂ ਨੂੰ ਜ਼ਿਆਦਾ ਤਵੱਜੋ ਦਿੰਦੇ ਆ ਬਜਾਏ ਆਪਦੇ ਦਾਦਾ ਦਾਦੀ ਜਾਂ ਮਾਂ ਪਿਓ ਦੇ ਨਾਲ ਟਾਈਮ ਸਪੈਂਡ ਕਰਨ ਨਾਲੋਂ। ਉਹ ਵੀ ਇੱਕ ਅੱਜ ਦੀ ਘੜੀ 'ਚ ਇਹ ਹਾਲ ਹੈ ਤੇ ਅੱਗੇ ਜਾ ਕੇ ਕੀ ਹਾਲ ਹੋਊਗਾ? ਅੱਗੇ ਜਾ ਕੇ ਤਾਂ ਸੈਪਰੇਟ ਰਹਿਣਾ ਸ਼ੁਰੂ ਵੀ ਹੋ ਗਿਆ ਆ, ਲੋਕ ਸੈਪਰੇਟ ਰਹਿਣ ਲੱਗ ਗਏ। ਤੁਹਾਡੇ ਦਾਦਾ ਦਾਦੀ ਅਲੱਗ ਰਹਿ ਰਹੇ ਆ, ਉਹ ਕਿੱਦਣ ਅੰਦਰ ਉਹਨਾਂ ਨੂੰ ਕੁਛ ਹੋ ਜੇ ਤੇ ਉਹਦਾ ਪਤਾ ਆਂਢ ਗੁਆਂਢ ਚੋਂ ਉਦੋਂ ਲੱਗੇ ਜਦੋਂ ਸਮੈਲ ਆਉਣੀ ਸ਼ੁਰੂ ਹੋ ਜੇ, ਮਤਲਬ ਇਹ ਹਾਲਾਤ ਹੋ ਜੇ।
ਕਈ ਕਈ ਇਸ ਤਰ੍ਹਾਂ ਦੇ ਮਾਮਲੇ ਆਏ ਅੱਗੇ ਆ,
ਆਏ ਆ ਗੁਆਂਢੀਆਂ ਨੂੰ ਜਾਂ ਜਿਹੜਾ ਕੋਈ ਜਿਹੜੇ ਉਹ ਸੁਸਾਇਟੀ 'ਚ ਰਹੇ ਹੁੰਦੇ ਆ, ਉਹ ਫਿਰ ਪੁਲਿਸ ਨੂੰ ਇਤਲਾਹ ਕਰਦੇ ਵੇਖਦੇ ਹਾਂ ਆਪਾਂ। ਸੋ ਵਿਆਹ ਇੱਕ ਜ਼ਰੂਰੀ ਚੀਜ਼ ਆ, ਮਤਲਬ ਇਹ ਨਹੀਂ ਕਿ ਬੰਦੇ ਨੂੰ ਫਿਜ਼ੀਕਲ ਨੀਡ ਲਈ ਵਿਆਹ ਕਰਾਉਣਾ ਚਾਹੀਦਾ ਹੈ, ਠੀਕ ਹੈ। ਵਿਆਹ ਹੋਰ ਵੀ ਬੜੀਆਂ ਚੀਜ਼ਾਂ ਲਈ ਹੁੰਦਾ ਹੈ ਨਾ, ਚਲੋ ਵੰਸ਼ ਨੂੰ ਵਧਾਉਣ ਲਈ ਆਪਾਂ ਕਹਿ ਦਿੰਦੇ ਹਾਂ, ਪਰ ਨਹੀਂ, ਦੁੱਖ ਸੁੱਖ ਦੇ ਸਾਥੀ ਆ ਜਾਂਦੇ ਆ, ਹੈ ਨਾ।
ਜਾਂ ਦੁੱਖ ਸੁੱਖ ਦਾ ਸਾਥੀ
ਤੇ ਜਾਂ ਲਾ ਲਓ ਤੁਸੀਂ ਬੱਚੇ ਤੁਹਾਡੇ ਬੜੀ ਉਮੀਦ ਆਉਂਦੀ ਆ ਵਿਆਹ ਦੇ ਨਾਲ। ਇੱਕੋ ਲਾਈਫ ਅਸੀਂ ਇੱਕ ਸਾਲ ਤੋਂ ਜੀਣੀ ਸ਼ੁਰੂ ਕੀਤੀ ਤੇ ਕਿਵੇਂ ਕੋਈ ਉਸੇ ਲਾਈਫ ਨੂੰ ਕੰਟੀਨਿਊ 30 ਸਾਲ, ਫਿਰ 30 ਤੋਂ ਅਗਾਂਹ 60 ਸਾਲ ਤੱਕ ਉਹਨੂੰ ਕਿਵੇਂ ਰੱਖ ਸਕਦਾ ਵਾ, ਹੈ ਨਾ। ਦਿਨੋਂ ਦਿਨ ਇੱਕ ਟਾਈਮ ਬੰਦੇ ਦਾ ਐਸਾ ਆਉਂਦਾ ਹੀ ਹੈ ਜਦੋਂ ਉਹਨੂੰ ਆਪਦੇ ਲਾਈਫ ਪਾਰਟਨਰ ਦੀ, ਹੈ ਨਾ, ਲੋੜ ਮਹਿਸੂਸ ਹੁੰਦੀ ਹੈ ਵੀ ਸਾਨੂੰ ਕੋਈ ਸਮਝੇ, ਹੈ ਨਾ।
ਲੋੜ ਮਹਿਸੂਸ ਹੁੰਦੀ। ਹਾਂ, ਕਈ ਵਾਰ ਬਜ਼ੁਰਗ ਹੁੰਦੇ ਆ, ਬਜ਼ੁਰਗ ਅਵਸਥਾ 'ਚ ਵੀ ਇੱਕ ਜੀਵਨ ਸਾਥੀ ਚਲਾ ਜਾਂਦਾ, ਬੜੇ ਜਲਦੀ ਦੂਸਰਾ ਵੀ ਚਲਾ ਜਾਂਦਾ।
ਬੋਝ ਵੀ ਦੂਜਿਆਂ ਦਾ ਚੁੱਕਣ 'ਚ ਸਵਾਦ ਆਉਂਦਾ, ਆਪਦਾ ਬੋਝ ਚੁੱਕਣ 'ਚ ਉਹ ਸੰਤੁਸ਼ਟੀ ਨਹੀਂ ਹੈਗੀ, ਕਿਉਂਕਿ ਸੈਕਰੀਫਾਈਸ ਕੀ ਹੁੰਦਾ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ। ਜਦੋਂ ਆਪਾਂ ਆਪਣੇ ਬੱਚਿਆਂ ਲਈ, ਆਪਦੀ ਵਾਈਫ ਲਈ, ਆਪਦੇ ਪੋਤੇ ਪੋਤੀਆਂ ਲਈ ਸੈਕਰੀਫਾਈਸ ਕਰਦੇ ਹਾਂ ਕਿਸੇ ਚੀਜ਼ ਦਾ, ਉਹ ਉੱਥੇ ਜਾ ਕੇ ਮਹਿਸੂਸ ਹੁੰਦਾ ਹੈ, ਚਾਹੇ ਉਹ ਸਾਡੀ ਪੈਨਸ਼ਨ ਦੇ ਵਿੱਚੋਂ 100 ਰੁਪਈਆ ਹੀ ਕਿਉਂ ਨਾ ਹੋਵੇ ਕਿ ਅਸੀਂ ਸੈਕਰੀਫਾਈਸ ਕੀਤਾ, ਅਸੀਂ ਆਪਦੇ ਬੱਚੇ ਨੂੰ ਦਿੱਤਾ, ਰਾਈਟ। ਤੇ ਮਤਲਬ ਉਹ ਬੱਚਿਆਂ ਨੇ ਖਣੀ ਮਜ਼ਾਕ ਕੀਤਾ, ਵੈਸੇ ਉਹਨਾਂ ਨੇ ਸੀਰੀਅਸ ਉਹਨਾਂ ਦੇ ਵਿਆਹ ਨਹੀਂ ਹੋਏ। 7-8 ਮੁੰਡਿਆਂ ਨੇ ਹਿੰਮਤਪੁਰੇ ਪਿੰਡ ਦੇ ਸਰਪੰਚ ਬਾਦਲ ਸਿੰਘ ਨੂੰ ਇੱਕ ਲੈਟਰ ਦਿੱਤਾ ਹੈ ਤੇ ਵਿਆਹ ਉਹਨਾਂ ਦੇ ਨਹੀਂ ਹੋਏ।
ਜੀ।
ਉਹਨਾਂ ਨੇ ਇਹ ਸੀਰੀਅਸਲੀ ਉਹਨੂੰ ਕਿਹਾ, ਸੀਰੀਅਸਲੀ ਉਹਨੂੰ ਕਿਹਾ, ਹਾਂ, ਮਜ਼ਾਕ ਹੋਵੇ, ਹਾਂ ਦੱਸਤਾ।
ਆਹੋ, ਪਹਿਲਾਂ ਤਾਂ ਸੀ ਵੀ ਹੋ ਸਕਦਾ ਹੈ ਕੋਈ ਫੇਕ ਹੋਵੇ, ਪਰ ਹੁਣ ਤਾਂ ਸਰਪੰਚ ਵੀ ਇੱਕ ਆ ਗਏ, ਕੈਮਰੇ ਸਾਹਮਣੇ ਆ ਗਏ, ਉਹਨੇ ਦੱਸਤਾ ਵੀ ਇਹ ਬਿਲਕੁਲ ਰੀਅਲ ਹੈ।
ਅਸੀਂ ਮਿਲ ਕੇ ਆਏ ਅੱਜ ਉਹਨਾਂ ਨੂੰ ਤੇ ਉਹ ਮੁੰਡਿਆਂ ਨਾਲ ਵੀ ਗੱਲ ਕੀਤੀ ਤੇ ਉਹ ਕਹਿੰਦੇ ਵੀ ਨਹੀਂ ਮੈਡਮ, ਅਸੀਂ ਕੈਮਰੇ ਤੇ ਨਹੀਂ ਆਉਣਾ। ਉਹਨਾਂ ਇਹ ਗੱਲ ਵੀ ਆਖੀ, ਕਹਿੰਦੇ ਜੇ ਹੋਣਾ ਹੋਇਆ ਫਿਰ ਵੀ ਨਹੀਂ ਹੋਣਾ।
ਹਾਂ, ਹੁਣ ਹਾਂ ਸ਼ਰਮ ਮਹਿਸੂਸ ਕਰ ਰਹੇ।
ਹਾਂ, ਸ਼ਰਮ ਮਹਿਸੂਸ, ਮਤਲਬ ਸ਼ਰਮ ਦੇ ਮਾਰੇ ਨਹੀਂ ਆਏ।
ਅੱਛਾ ਗਗਨ, ਚਲੋ ਇਹ ਹਿੰਮਤਪੁਰਾ ਪਿੰਡ ਦੀ ਇੱਕ ਗੱਲ ਸਾਹਮਣੇ ਆ ਗਈ, ਸੋਸ਼ਲ ਮੀਡਿਆ ਤੇ ਵੀ ਚੱਲ ਰਹੀ ਆ, ਟਰੋਲ ਹੋ ਰਹੇ ਆ, ਕੋਈ ਕਿਸ ਲਹਿਜੇ ਨਾਲ ਦੇਖ ਰਿਹਾ, ਕੋਈ ਕਿਸ ਲਹਿਜੇ ਨਾਲ, ਪਰ ਜੇਕਰ ਆਮ ਤੌਰ ਤੇ ਸਮਾਂਤਰ ਦੇਖਿਆ ਜਾਵੇ ਸਾਰੇ ਪੰਜਾਬ ਦੀ ਹੀ ਇਹ ਸਮੱਸਿਆ ਹੈ।
ਹੋ ਰਿਹਾ। ਇਹ ਟਰੋਲਿੰਗ ਦਾ ਵਿਸ਼ਾ ਨਹੀਂ ਹੈਗਾ, ਇਹ ਦੁਖਾਂਤ ਆ, ਇਹ ਦੁਖਾਂਤ ਆ। ਪਿੱਛੇ ਅੱਜ ਤੋਂ ਜੇ ਆਪਾਂ 90 ਤੋਂ ਬਾਅਦ ਲਾ ਲਓ, ਤੁਸੀਂ 95 ਤੋਂ ਲਾ ਲਓ, 95 ਵੇਲੇ ਤੋਂ ਲੈ ਕੇ 10 ਕੁ ਸਾਲ ਛੱਡ ਦਿਓ, 15 ਤੱਕ ਬਹੁਤ ਸਾਰੇ ਮਤਲਬ ਭਰੂਣ ਹੱਤਿਆ ਹੋਈ, ਬਹੁਤ ਸਾਰੀ ਭਰੂਣ ਹੱਤਿਆ ਹੋਈ ਜਿਹਦੇ 'ਚ ਕੁੜੀਆਂ ਇਹਦੀ ਭੇਟ ਚੜੀਆਂ। ਤੇ ਹੁਣ ਜਿਹੜੇ ਵਿਆਹ ਹੋ ਨਹੀਂ ਰਹੇ ਉਹ ਇਹੀ ਬੱਚੇ ਆ।
ਅੱਛਾ, ਕੁਛ ਬੱਚੇ ਹੈਗੇ, ਕੁੜੀਆਂ ਭਰੂਣ ਹੱਤਿਆ ਦੀ ਭੇਟ ਚੜ੍ਹ ਗਈਆਂ, ਕੁਛ ਜੇ ਕਿਸੇ ਦੇ ਪਹਿਲਾਂ ਬੱਚਾ ਬੇਟਾ ਹੋ ਗਿਆ ਤੇ ਉਹਨਾਂ ਨੇ ਅਗਾਂਹ ਬੱਚਾ ਲਿਆ ਨਹੀਂ ਇਹ ਵੀ ਆ ਗਈ।
ਬੱਚਾ ਲਿਆ ਨਹੀਂ, ਉੱਥੇ ਆ ਗਈ ਗੱਲ।
ਅੱਛਾ, ਇਸ ਦੇ ਨਾਲ ਹੀ ਕੁਛ ਕੁੜੀਆਂ ਮਤਲਬ ਮਾਪਿਆਂ ਨੇ ਸੋਚਿਆ ਵਿਦੇਸ਼ ਭੇਜੀਏ, ਵਿਦੇਸ਼ ਸੈਟਲ ਕਰਨ ਦੇ ਮਾਰੇ ਨੇ ਉਹ 18-20 ਸਾਲ ਦੀ ਉਮਰ 'ਚ ਹੀ ਕੁੜੀਆਂ ਦਾ ਮੈਰਿਜ ਹੋ ਗਈ।
18 ਸਾਲ ਦੀ ਉਮਰ 'ਚ ਵਿਆਹ ਕਰਤਾ,
ਤੇ ਇਹ ਜਿਹੜਾ ਇੱਕ ਮਤਲਬ ਵੀ ਇੱਕ ਵੱਡੇ ਪੱਧਰ ਤੇ ਨੌਜਵਾਨ ਵਿਆਹ ਸ਼ਾਦੀ ਤੋਂ ਵਾਂਝੇ ਰਹਿ ਗਏ।
ਜਿਹੜੇ ਵਾਂਝੇ ਰਹਿ ਗਏ। ਬਸ ਜਦੋਂ ਕੁੜੀ ਆਪਾਂ ਨਾ ਉਦੋਂ ਸੁਣਦੇ ਹੁੰਦੇ ਸੀ ਕਿ ਕੁੜੀਆਂ ਦੀ ਕਮੀ ਪੈ ਜਾਣੀ ਆ, ਆਖ ਦਿੰਦੇ ਸੀ ਲੈ ਕਿੱਥੇ ਕਾਲ ਪੈਣ ਲੱਗਿਆ। ਲੋਕ ਇਸ ਗੱਲ ਨੂੰ ਸੀਰੀਅਸ ਨਹੀਂ ਲਿਆ।
ਹਾਂ ਹਾਂ, ਲੋਕਾਂ ਦੇ ਤਿੰਨ ਤਿੰਨ ਚਾਰ ਚਾਰ ਕੁੜੀਆਂ ਉਦੋਂ ਲਾਉਂਦੇ ਸੀ।
ਅਸੀਂ ਕੁਦਰਤ ਨਾਲ ਖਿਲਵਾੜ ਕਰਦੇ ਗਏ। ਕਈ ਲੋਕਾਂ ਦੇ ਦੇਖੋ ਇਹ ਸਿਸਟਮ ਬੈਲੈਂਸ ਕਰਕੇ ਰੱਖਣਾ ਕੁਦਰਤ ਦਾ ਕੰਮ ਆ, ਸਾਡਾ ਨਹੀਂ ਆ, ਹਨਾ। ਜੇ ਕਿਸੇ ਦੇ 3 ਬੇਟੀਆਂ ਤਾਂ ਕਿਸੇ ਦੇ 3 ਬੇਟੇ ਵੀ ਸੀ।
ਉਹ ਬਰਾਬਰ ਆ ਗਈ ਸੀ ਗੱਲ।
ਹਾਂ, ਜੇ ਕਿਸੇ ਦੇ 2 ਬੇਟੀਆਂ ਤਾਂ ਕਿਸੇ ਦੇ 2 ਬੇਟੇ ਵੀ ਸੀ, ਬੈਲੈਂਸ ਬਰਾਬਰ ਹੋ ਹੀ ਜਾਂਦਾ ਸੀ। ਪਰ ਅਸੀਂ ਕਿਹਾ ਨਹੀਂ ਨਹੀਂ, ਇੱਕ ਬੇਟਾ ਇੱਕ ਬੇਟੀ, ਜਿਹਦੇ ਇੱਕ ਬੇਟਾ ਉਹਨੂੰ ਨਾ ਬੇਟੀ ਦੀ ਲੋੜ ਆ, ਜਿਹਦੇ ਬੇਟੀ ਹੋ ਗਈ ਉਹਨੇ ਮੁੜ ਕੇ ਬੇਟਾ ਨਹੀਂ ਲਿਆ।
ਆ ਰਿਸ਼ਤੇ ਵੀ ਖਤਮ ਹੋ ਗਏ, ਭੂਆ ਵਾਲਾ ਰਿਸ਼ਤਾ ਖਤਮ ਹੋ ਗਿਆ, ਮਾਸੀ ਵਾਲਾ ਰਿਸ਼ਤਾ ਖਤਮ ਹੋ ਗਿਆ।
ਹਾਂ, ਮਾਸੀ ਵਾਲਾ ਰਿਸ਼ਤਾ ਖਤਮ ਹੋ ਗਿਆ, ਚਾਚੇ ਵਾਲਾ ਰਿਸ਼ਤਾ ਖਤਮ ਹੋ ਗਿਆ, ਕਈ ਕਈ ਰਿਸ਼ਤੇ ਇਹਨਾਂ ਦੇ ਮਗਰ ਮਾਸੀ ਦੇ ਨਾਲ ਮਾਸੜ ਦਾ ਰਿਸ਼ਤਾ ਮਰ ਜਾਂਦਾ, ਫੁੱਫੜ ਦਾ ਮਰ ਜਾਂਦਾ ਵਾ, ਪਿੱਛੇ ਹੀ ਆ ਸਾਰੇ ਰਿਸ਼ਤੇ।
ਹਾਂ, ਇਹ ਬੜਾ ਕਈ ਰਿਸ਼ਤੇ ਖਤਮ। ਹਾਂ, ਪਿੱਛੇ ਆ, ਪਿੱਛੇ ਆ।
ਅਸੀਂ ਉਦੋਂ ਸੋਚਿਆ ਨਹੀਂ, ਪਰ ਉਹ ਸਾਨੂੰ ਅੱਜ ਭੁਗਤਣਾ ਪੈ ਰਿਹਾ। ਅੱਜ ਥੋੜੀ, ਪਿਛਲੇ 5 ਸਾਲਾਂ ਤੋਂ ਇਹ ਚੀਜ਼ ਚੱਲਦੀ ਆ ਰਹੀ ਆ, ਪਰ ਅਸੀਂ ਬੋਲੇ ਨਹੀਂ। ਹੁਣ ਸਾਨੂੰ ਬੋਲਣਾ ਲਾਜ਼ਮੀ ਇਸ ਕਰਕੇ ਹੋ ਗਿਆ ਕਿਉਂਕਿ ਹਰ ਪਿੰਡ ਦੇ ਵਿੱਚ ਅੱਧੇ ਅੱਧੇ ਘਰਾਂ ਨਾਲ ਇਹ ਚੀਜ਼ ਹੋ ਰਹੀ ਹੈ। ਪਹਿਲਾ ਕਾਰਨ ਮੇਨ ਇਹੀ ਆ, ਜੇ ਆਪਾਂ ਸਮਝੀਏ ਤਾਂ ਅਸੀਂ ਅਕਸਰ ਹੀ ਸੁਣਦੇ ਆ, ਉਹਨਾਂ ਨੂੰ ਇਹ ਹੁੰਦਾ ਕਿ ਵੀ ਅੱਗੇ ਘਰ-ਬਾਰ ਚੰਗਾ ਹੋਵੇ, ਹਨਾ। ਅੱਗੇ ਸੀ ਦੇਖਦੇ ਸੀ, ਪੈਲੀ ਦੇਖਦੇ ਸੀ, ਘਰ ਦੇ ਵਿੱਚ ਦਾਣੇ ਵੇਖਦੇ ਸੀ, ਸੰਦ ਵੇਖਦੇ ਸੀ ਵੀ ਹਾਂ ਵੀ ਇਹਨਾਂ ਦੇ ਟਰੈਕਟਰ ਵੈਕਟਰ ਹੈ ਤੇ ਵਧੀਆ ਕੰਮ ਚੱਲਦਾ ਇਹਨਾਂ ਦਾ, ਆਪਾਂ ਰਿਸ਼ਤਾ ਕਰ ਦਿੰਦੇ ਆ, ਮੁੰਡਾ ਵੇਖਦੇ ਸੀ।
ਹੁਣ ਲੋਕ ਐਸ਼ੋ ਪ੍ਰਸਤੀ ਜ਼ਿਆਦਾ ਦੇਖਦੇ ਆ, ਸ਼ੋਸ਼ੇਪੰਤੀ ਜ਼ਿਆਦਾ ਵੇਖਦੇ ਆ। ਲੋਕ ਦੇਖਦੇ ਆ ਕੋਠੀ ਪਾਈ ਹੋਈ ਹੈ, ਲੋਕ ਦੇਖਦੇ ਆ ਵੀ ਮੁੰਡਾ ਬਾਹਰ ਜਾਣ ਦਾ ਇੱਛੁਕ ਹੈ ਜਾਂ ਸਾਡੀ ਕੁੜੀ ਤੇ 25-30 ਲੱਖ ਰੁਪਇਆ ਲਾ ਦੂਗਾ। ਫਿਰ ਸਭ ਤੋਂ ਪਹਿਲੇ ਅੱਗੇ ਪੇਰੈਂਟਸ ਕਹਿੰਦੇ ਸੀ ਕਿ ਭਾਈ ਸਾਡੀ ਕੁੜੀ ਸਾਰਾ ਘਰ ਦਾ ਕੰਮ ਕਰਦੀ ਆ, ਨਾ ਕਰਦੀ ਹੋਈ ਸਾਨੂੰ ਮਾਰਿਓ ਫੋਨ ਜੇ ਤੁਹਾਨੂੰ ਕਿਸੇ ਵੀ ਗੱਲ ਤੋਂ ਜਵਾਬ ਦੇਵੇ। ਹੁਣ ਪਤਾ ਕੀ ਗੱਲ ਕਰਦੇ ਆ? ਅਸੀਂ ਜੀ ਪੈਸਾ ਲਾ ਦਾਂਗੇ 50-60 ਲੱਖ ਰੁਪਈਆ, ਪਰ ਸਾਡੀ ਕੁੜੀ ਡੱਕਾ ਤੋੜ ਕੇ ਦੂਹਰਾ ਨਹੀਂ ਕਰੂਗੀ, ਸਾਡੀ ਕੁੜੀ ਗੋਹਾ ਕੂੜਾ ਨਹੀਂ ਸਿੱਟੂਗੀ, ਸਾਡੀ ਕੁੜੀ ਬਹੁਤੇ ਟੱਬਰ ਦੇ ਭਾਂਡੇ ਨਹੀਂ ਮਾਂਜ ਸਕਦੀ, ਸੈਪਰੇਟ ਰਹਿਣਾ ਚਾਹੂਗੀ, ਸਾਡੀ ਕੁੜੀ ਸੱਸ ਸਹੁਰੇ ਨਾਲ ਨਹੀਂ ਰਹਿਣਾ ਚਾਹੁੰਦੀ। ਇਹ ਗੱਲਾਂ ਹੁੰਦੀਆਂ ਨੇ, ਹੁੰਦੀਆਂ ਨੇ ਇਹ ਗੱਲਾਂ। ਤੇ ਵੈਸੇ ਤਾਂ ਚਲੋ ਖਰੀ ਖੋਟੀ ਗੱਲ ਆ, ਪਤਾ ਹੀ ਹੁੰਦਾ ਵੀ ਸਵੇਰੇ ਹੀ ਇਹ ਗੱਲ ਦੇਣੀ ਆ ਜਾਣੀ ਆ।
ਮਤਲਬ ਇਹ ਰਿਸ਼ਤਿਆਂ ਦੇ ਵਿੱਚ ਹੁਣ ਇੱਕ ਤਰ੍ਹਾਂ ਦਾ ਐਗਰੀਮੈਂਟ ਹੁੰਦਾ, ਵਪਾਰ ਵਾਲੀ ਗੱਲ ਹੋ ਰਹੀ ਹੈ।
ਵਪਾਰ ਵਾਲੀ ਗੱਲ ਹੋ ਗਈ।
ਮਤਲਬ ਕਿ ਇੱਕ ਪਹਿਲਾਂ ਤਾਂ ਇੱਕ ਰਿਸ਼ਤੇ ਬਣਦੇ ਹੁੰਦੇ ਸੀ, ਹੁਣ ਇੱਕ ਵਪਾਰਕ ਤੌਰ ਤੇ ਗੱਲ ਕਰਦੇ ਆ ਵੀ ਅਸੀਂ ਸ਼ਰਤਾਂ ਤੈਅ ਹੁੰਦੀਆਂ ਪਹਿਲਾਂ।
ਵਪਾਰ ਹੁੰਦਾ ਆ। ਦੇਖੋ, ਜੇ ਕੁੜੀ ਨਹੀਂ ਕੰਮ ਕਰੂਗੀ ਤੇ ਮੁੰਡਾ ਕੀ ਕੰਮ ਕਰੂਗਾ? ਜਦੋਂ ਉਹਨੇ ਖੇਤ ਵਾਲਿਆਂ ਨੇ ਰੋਟੀ ਨਹੀਂ ਲਾਉਣੀ, ਮੁੰਡਾ ਖੇਤੀ ਕਿਉਂ ਕਰੂਗਾ?
ਉਹ ਖੇਤੀ ਕਿਉਂ ਕਰੂਗਾ?
ਠੀਕ ਹੈ, ਜੇ ਉਹਨੇ ਧਾਰਾਂ ਨਹੀਂ ਕੱਢਣੀਆਂ, ਮੁੰਡਾ ਡੇਅਰੀ ਦਾ ਕੰਮ ਕਿਵੇਂ ਚਲਾ ਲੂਗਾ? ਠੀਕ ਹੈ, ਤੇ ਜੇ ਮਤਲਬ ਕੁੜੀ ਨਹੀਂ ਕੰਮ ਕਰੂਗੀ, ਫਿਰ ਮੁੰਡਾ ਵੀ ਕੰਮ ਕਿਉਂ ਕਰੂਗਾ? ਦੋਨਾਂ ਨੇ ਜੇ ਕੰਮ ਛੱਡਤਾ, ਜਿਹੜੀ ਪਿਤਾ ਪੁਰਖੀ ਜ਼ਮੀਨ ਆ ਉਹ ਕਿੰਨਾ ਕੁ ਚਿਰ ਚੱਲੂਗੀ? ਜਾਂ ਕੋਈ ਵੀ ਤੁਹਾਡੇ ਪਿਤਾ ਪੁਰਖੀ ਧੰਦਾ ਉਹ ਕਿੰਨਾ ਕੁ ਚਿਰ, ਕਿੰਨਾ ਕੁ ਚਿਰ ਚੱਲੂਗਾ?
ਹਾਂ, ਕੁਝ ਵੀ ਅਜੇ ਹੁਣ ਬਿਲਕੁਲ ਉਹ ਆਮਦਨੀ ਨਾ ਖਾਧੀ ਅਸੀਂ ਤਾਂ ਫਿਰ ਉਹ ਹੌਲੀ ਹੌਲੀ ਵਿਕਣੀ ਸ਼ੁਰੂ ਹੋ ਜੂ।
ਉਹ ਸਿਆਣਿਆਂ ਨੂੰ ਤਾਂ ਪਤਾ ਹੈ ਨਾ, ਬੱਚਿਆਂ ਨੂੰ ਤਾਂ ਨਹੀਂ ਪਤਾ ਇਹਨਾਂ ਗੱਲਾਂ ਦੀਆਂ। ਸਿਆਣੇ ਸੋਚਦੇ ਆ ਕਿ ਆਪਾਂ ਨਹੀਂ ਇਹ ਰਿਸ਼ਤਾ ਲੈਣਾ। ਮਤਲਬ ਮੇਨ ਚੀਜ਼ਾਂ ਇਹ ਆ ਰਹੀਆਂ ਨੇ। ਫਿਰ ਬਾਹਰ ਵਿਦੇਸ਼ ਬਦਨਾਮ ਇੰਨਾ ਹੋ ਗਿਆ। ਅੱਗੇ ਲੋਕ ਉੱਡ ਕੇ ਲੈਂਦੇ ਸੀ ਕਿ ਚੱਲ ਬਾਹਰਲੀ ਕੁੜੀ ਆ, ਉਹ ਕੋਈ ਨਹੀਂ, ਕੇਰਾਂ 25 ਲੱਖ ਲਾ ਕੇ ਰਿਸ਼ਤਾ ਲੈ ਲਓ, ਆਪਣਾ ਮੁੰਡਾ ਬਾਹਰ ਜਾਊ, ਲਾਈਫ ਸੈੱਟ। ਕੁਛ ਕੁ ਦੀ ਹੋਈ ਵੀ, ਪਰ ਮੁੜ ਕੇ ਕੀ ਹੋਇਆ, ਕੁੜੀਆਂ ਨੂੰ ਜਦੋਂ ਪਤਾ ਲੱਗਣ ਲੱਗ ਗਿਆ ਵੀ ਸਾਡਾ ਦਾਜ ਮਿਲਦਾ, ਹੁਣ ਸਾਨੂੰ ਦਾਜ ਦੇਣਾ ਨਹੀਂ ਪੈਂਦਾ, ਉਦੋਂ ਫਿਰ ਕੁੜੀਆਂ ਦੇ ਮਨਾਂ 'ਚ ਵੀ ਕਿਤੇ ਨਾ ਕਿਤੇ, ਕੁੜੀਆਂ ਦੇ ਮਾਪਿਆਂ ਦੇ ਮਨਾਂ 'ਚ ਬੇਈਮਾਨੀ ਵੀ ਆਈ, ਬੇਈਮਾਨੀ ਵੀ ਆਈ।
ਖੋਟ ਆਈ ਉਹਨਾਂ ਦੇ।
ਤੇ ਉਹਨਾਂ ਨੇ ਬਹੁਤ ਕੇਸ ਇਹੋ ਜਿਹੇ ਹੋਏ ਜਿਹਦੇ 'ਚ ਮੁੰਡਿਆਂ ਨੇ ਸੁਸਾਈਡ ਕੀਤਾ। ਬਾਹਰਲੀਆਂ ਕੁੜੀਆਂ ਦੇ ਰਿਸ਼ਤੇ ਤਾਂ ਅੱਜ ਵੀ ਅਵੇਲੇਬਲ ਨੇ, ਅੱਜ ਵੀ ਵਿਦੇਸ਼ਾਂ ਦੇ ਵਿੱਚ ਕੁੜੀਆਂ ਨੇ ਵਿਆਹ ਵੀ ਉਹਨਾਂ ਨੇ ਕਰਾਉਣੇ ਆ, ਪਰ ਉਹਨਾਂ ਨੂੰ ਇੱਧਰਲੇ ਬੰਦੇ ਪਸੰਦ ਇਸ ਕਰਕੇ ਨਹੀਂ ਕਰਦੇ ਕਿ ਸਾਡਾ ਮੁੰਡਾ ਨਾ ਕਿਤੇ ਰੱਸਾ ਚੱਕ ਲੇ, ਸਾਡਾ ਮੁੰਡਾ ਨਾ ਕਿਤੇ ਸਪਰੇਅ ਪੀ ਲੇ। ਮਤਲਬ ਇੱਕ ਕੀਤਾ ਇੱਕ ਨੇ, ਦੋ ਨੇ, ਦਸਾਂ ਨੇ, ਪਰ ਬਹੁਤ ਨੇ ਕੀਤਾ। ਕਿੰਨੇ ਕੇਸ ਆਏ ਇਹੋ ਜਿਹੇ। ਕਈ ਕੁੜੀਆਂ ਠੱਗੀ ਮਾਰ ਗਈਆਂ। ਪਿੱਛੇ ਜੇ ਖਬਰ ਆਈ ਸੀ, ਇੱਕ ਕੁੜੀ ਨੇ 7 ਮੁੰਡਿਆਂ ਨਾਲ ਬਾਹਰ ਲਿਜਾਣ ਦਾ ਝਾਂਸਾ ਦੇ ਕੇ ਮੰਗਣੀ ਕਰਾ ਕਰਾ ਕੇ 25-25 ਲੱਖ ਦੀ 7 ਵਾਰ ਠੱਗੀ ਮਾਰੀ, ਇਹ ਖਬਰ ਵੀ ਆਈ। ਫਿਰ ਕਈ ਕੁੜੀਆਂ ਦੇ ਪਿੱਛੇ ਮੁੰਡਿਆਂ ਨੇ ਸੁਸਾਈਡ ਕੀਤਾ। ਠੀਕ ਹੈ, ਬੱਚਿਆਂ 'ਚ ਸਹਿਣਸ਼ੀਲਤਾ ਨਹੀਂ ਰਹੀ। ਤੇ ਫਿਰ ਬਾਕੀ ਲੋਕਾਂ ਲਈ ਹਾਸਾ ਇਉਂ ਬਣ ਜਾਂਦਾ ਵਾ ਕਿ 25 ਲੱਖ ਰੁਪਈਆ ਲਾਇਆ ਸੀ, ਜਨਾਨੀ ਵੀ ਨਹੀਂ ਮਿਲੀ, ਉਹ ਵੀ ਬਾਹਰ ਕਿਸੇ ਹੋਰ ਨਾਲ ਰਹਿੰਦੀ ਆ। ਫਿਰ ਉੱਥੋਂ ਫੋਟੋਆਂ ਵੀ ਪਾਉਂਦੀਆਂ ਨੇ, ਉੱਥੋਂ ਵੌਇਸ ਮੈਸੇਜ ਵੀ ਕਰਦੀਆਂ ਨੇ ਕਿ ਮੈਂ ਇੱਥੇ ਸੈੱਟ ਆ, ਤੂੰ ਤੇਰੇ ਜਿੰਨੇ ਪੈਸੇ ਆ ਤੇ ਉਹਦੇ ਚੋਂ ਤੈਨੂੰ ਇੰਨਾ ਮਿਲੂਗਾ, ਰੱਖਣਾ ਰੱਖ, ਮੈਂ ਇੱਥੇ ਸੈਟਲ ਆ, ਮੈਂ ਨਹੀਂ ਤੈਨੂੰ ਬੁਲਾਉਣ ਲੱਗੀ। ਇਹ ਮੈਸੇਜ ਕਰਦੀਆਂ ਨੇ, ਸ਼ਰੇਆਮ ਕਰਦੀਆਂ ਨੇ। ਠੀਕ ਹੈ ਜੀ। ਫਿਰ ਜਿਹੜਾ ਉਹ ਲਾਇਆ, ਲੋਕ ਮਜ਼ਾਕ ਉਡਾਉਂਦੇ ਆ, ਜਾ ਵੜਿਆ ਕੈਨੇਡਾ, ਜਾ ਵੜਿਆ ਆਸਟ੍ਰੇਲੀਆ, ਜਾ ਵੜਿਆ ਯੂਕੇ। ਉਹ ਤਾਨੇ ਡਿਪਰੈਸ਼ਨ 'ਚ ਭੇਜਦੇ ਆ ਬੱਚੇ ਨੂੰ।
ਉਹ ਫਿਰ ਮਾਨਸਿਕ ਦਬਾਅ ਚ ਆਉਂਦਾ।
ਹੁਣ ਮੁੰਡਿਆਂ ਦੀ ਡਿਮਾਂਡ, ਮੈਂ ਇੱਕ ਵਾਰ ਪਹਿਲਾਂ ਵੀ ਕਿਹਾ ਸੀ ਤੇ ਲੋਕਾਂ ਨੇ ਕਿਹਾ ਕਿ ਇਹ ਅਨਪੜ੍ਹਤਾ ਨੂੰ ਪ੍ਰਮੋਟ ਕਰਦੀ ਹੈ। ਮੁੰਡਿਆਂ ਦੀ ਇਹ ਡਿਮਾਂਡ ਆ ਕਿ ਕੁੜੀ ਘਰ ਸਾਂਭਣ ਵਾਲੀ ਹੋਵੇ, ਕੁੜੀ ਸਾਡੇ ਮਾਪੇ ਸਾਂਭਣ ਵਾਲੀ ਹੋਵੇ, ਤੇ ਇਹੋ ਜਿਹੀ ਕੁੜੀ ਹੈ ਹੀ ਨਹੀਂ। 10% ਕੁੜੀਆਂ ਇਹੋ ਜਿਹੀਆਂ ਹੈਗੀਆਂ ਨੇ।
ਨਹੀਂ ਨਹੀਂ, ਇੱਕ ਗਗਨ ਇਹ ਵੀ ਸਮੱਸਿਆ ਨਾ, ਜੇ ਕੁੜੀ ਮੰਨ ਲਓ ਘੱਟ ਪੜ੍ਹੀ ਲਿਖੀ ਹੋਊਗੀ, ਕੱਲ੍ਹ ਨੂੰ ਆਪਦੇ ਬੱਚੇ ਨਹੀਂ ਪੜ੍ਹਾ ਸਕਦੀ, ਇਹ ਵੀ ਇੱਕ ਸਮੱਸਿਆ ਨਾ।
ਉਹ ਉੱਥੇ ਹੀ ਆ ਗਈ ਨਾ ਗੱਲ। ਜੇ ਉਹ ਪੜ੍ਹ ਰਹੀ ਹੈ, ਜੇ ਉਹ ਪੜ੍ਹ ਗਈ ਆ, ਮਤਲਬ ਔਰਤ ਲਈ ਚੌਂਤਰਾ, ਰਸੋਈ ਬਹੁਤ ਜ਼ਿਆਦਾ ਜ਼ਰੂਰੀ ਹੈ, ਚਾਹੇ ਉਹ ਕੁਛ ਵੀ ਲੱਗੀ ਆ।
ਹੂੰ
ਮੇਰੀ ਇਹ ਸੋਚਣੀ ਆ, ਜਿਹੜੀ ਕੁੜੀ ਰਸੋਈ ਨਹੀਂ ਸਾਂਭੂਗੀ ਉਹਦੇ ਬੱਚੇ ਕਦੇ ਸਵਸਥ ਨਹੀਂ ਹੋਣਗੇ।
ਹੂੰ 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 ਉਹ ਫਿਰ ਬਾਹਰ ਦਾ ਖਾਣਗੇ।
ਉਹਦਾ ਇੱਕ ਕਾਰਨ ਆ, ਬਾਹਰ ਦਾ ਵੀ ਖਾਣਗੇ ਜੇ ਬਗਾਨਾ ਬਣਾਊਗਾ, ਆਪਣੀ ਮਾਂ ਕੋਈ ਚੀਜ਼ ਬਣਾਊਗੀ।
ਹੂੰ
ਕਿ ਖਾਣਾ ਮਾਂ ਦੇ ਹੱਥ ਦਾ ਭਾਵੇਂ ਜ਼ਹਿਰ ਹੋਵੇ, ਵਸਣਾ ਸ਼ਰੀਕਾਂ ਵਿੱਚ ਭਲਾ ਵੈਰ ਹੋਵੇ। ਸਿਆਣਿਆਂ ਨੇ ਐਵੇਂ ਕਹੀਆਂ ਇਹ ਗੱਲਾਂ। ਜੋ ਚੀਜ਼ ਮਾਂ ਨੇ, ਜੋ ਪਿਓਰ ਚੀਜ਼ ਮਾਂ ਨੇ ਬਣਾ ਕੇ ਆਪਦੇ ਬੱਚੇ ਨੂੰ ਦੇਣੀ ਆ, ਆਪਦੇ ਬੰਦੇ ਨੂੰ ਦੇਣੀ ਆ, ਉਹ ਦੂਜੇ ਨੇ ਨਹੀਂ ਦੇਣੀ। ਪੈਸਾ ਤੇ ਪੈਸਾ ਹੀ, ਅਗਲੇ ਨੂੰ ਸਿਰਫ ਪੈਸੇ ਤੱਕ ਮਤਲਬ ਆ, ਉਹਦੀ ਸਿਰਫ ਨੌਕਰੀ ਆ, ਉਹਨੇ ਰੋਟੀ ਬਣਾਉਣੀ ਆ, ਚੱਲ ਜਾਣਾ। ਉਹਨੇ ਨਹੀਂ ਵੇਖਣਾ ਕਿ ਨੰਗਾ ਸੀ, ਆ ਚੀਜ਼ ਢਕੀ ਸੀ। ਉਹ ਮਾਂ ਹੀ ਵੇਖੂਗੀ ਕਿਉਂਕਿ ਮਾਂ ਦੇ ਬੱਚੇ ਆ।
ਅੱਛਾ ਗਗਨ, ਅੱਜ ਤੋਂ ਆਪਾਂ 10-15 ਸਾਲ ਪਿੱਛੇ ਜਾ ਵੜੀਏ, ਆਮ ਤੌਰ 'ਤੇ ਕਿਹਾ ਜਾਂਦਾ ਸੀਗਾ ਕਿ ਮਤਲਬ ਵੀ ਲੜਕੀ ਦਾ ਸ਼ੋਸ਼ਣ ਹੁੰਦਾ ਸੀਗਾ, ਸਹੁਰਾ ਘਰ ਲੜਕੀ ਦਾ ਜ਼ਿਆਦਾ ਸ਼ੋਸ਼ਣ ਕਰਦਾ ਸੀ। ਕਦੇ ਇਹੋ ਜਿਹਾ ਖਬਰਾਂ ਨਹੀਂ ਸਾਹਮਣੇ ਆਉਂਦੀਆਂ ਸੀ ਕੋਈ ਮਤਲਬ ਵੀ ਲੜਕੇ ਨਾਲ ਸ਼ੋਸ਼ਣ ਹੋ ਗਿਆ, ਪਰ ਉਹ ਹੁਣ 5-7 ਸਾਲ ਦੀਆਂ ਬੜੀਆਂ ਖਬਰਾਂ ਵਾਇਰਲ ਹੋ ਰਹੀਆਂ ਵੀ ਇਹ ਕੁੜੀ ਵਾਲੇ ਮੁੰਡੇ ਨਾਲ ਧੋਖਾ ਕਰ ਗਏ। ਜ਼ਿਆਦਾਤਰ ਹੁਣ ਕੁੜੀਆਂ ਨਾਲੋਂ ਵੱਧ ਮੁੰਡਿਆਂ ਦੀਆਂ ਖਬਰਾਂ ਆ ਰਹੀਆਂ ਵੀ ਮੁੰਡਿਆਂ ਨਾਲ ਧੋਖੇ ਹੋ ਰਹੇ ਆ।
ਇਹਦਾ ਰੀਜ਼ਨ ਇਹ ਹੈ ਨਾ ਕਿ ਮਾਪੇ ਅੱਗੇ ਤਾਂ ਕੁੜੀਆਂ ਨੂੰ ਛਿੱਤਰ ਖਿੱਚਦੇ ਸੀ ਵੀ ਭਾਈ ਰਾਜੀ ਆਈ, ਹੱਸ ਕੇ 100 ਵਾਰ ਆਈ, ਰੁੱਸ ਕੇ ਸਾਡੇ ਘਰ ਨਹੀਂ ਆਉਣਾ।
ਹੂੰ ਹੂੰ
ਇਹ ਆਏਂ ਨਹੀਂ ਸੀ ਕਿ ਉਹਨੂੰ ਧਮਕੀ ਸੀ ਜਾਂ ਉਹਨੂੰ ਜੀਣ ਦੀ ਆਜ਼ਾਦੀ ਖੋਹਣਾ ਸੀ, ਇਹ ਇੱਕ ਪੇਕਿਆਂ ਦੀ ਸ਼ਰਮ ਹੁੰਦੀ ਸੀ, ਵਸਾਉਣ ਦਾ ਇੱਕ ਤਰੀਕਾ ਹੁੰਦਾ ਸੀ, ਹੈ ਨਾ ਵੀ।
ਜਾਂ ਉਹਦਾ ਘਰ ਵਸਾਉਣ ਦਾ ਉਹਨਾਂ ਦਾ ਹੁੰਦਾ ਸੀ ਵਸਾਉਣ।
ਹੁਣ ਵੇਖੋ ਜੀ, ਕੋਈ ਬੱਚਾ ਤਾਂ ਪਿਆਰ ਨਾਲ ਸਮਝਦਾ ਹੈ, ਕੋਈ ਬੱਚਾ ਗੁੱਸੇ ਨਾਲ ਸਮਝਦਾ ਹੈ, ਹਨਾ। ਉਹ ਉਹਨਾਂ ਦੀ ਧੀ ਆ, ਉਹਨਾਂ ਨੂੰ ਪਤਾ ਕਿਵੇਂ ਸਮਝਾਉਣੀ ਆ। ਹਰੇਕ ਪਿਓ ਆਪਦੀ ਧੀ ਨੂੰ ਇਹ ਗੱਲ ਕਹਿੰਦਾ ਸੀ ਕਿ ਇੱਥੋਂ ਤੇਰੀ ਮਤਲਬ ਡੋਲੀ, ਉੱਥੋਂ ਤੇਰੀ ਅਰਥੀ ਉੱਠੇ। ਉਹਨਾਂ ਦਾ ਮਤਲਬ ਇਹ ਨਹੀਂ ਸੀ ਵੀ ਤੂੰ ਜਾ ਕੇ ਉੱਥੇ ਫਾਹ ਲੈ ਲਈ ਮਰ ਜੀਂ। ਉਹਨਾਂ ਦਾ ਅਰਥ ਇਹ ਸੀ ਕਿ ਧੀਏ ਉੱਥੇ ਜਿੰਨਾ ਚਿਰ ਵਸਣਾ ਹੈ, ਹਨਾ, ਜੋ ਤੇਰੀ ਰਹਿੰਦੀ ਉਮਰ ਹੈ ਉੱਥੇ ਹੀ ਜੀਣਾ, ਰਾਜੀ ਖੁਸ਼ੀ ਜੀਣਾ, ਤੇ ਜਦੋਂ ਤੇਰੀ ਅਰਥੀ ਉੱਠੇ ਉੱਥੋਂ ਉਦੋਂ ਹੀ ਉੱਥੋਂ ਜਾਵੇਂ, ਉਹੀ ਹੈ।
ਜਿੰਨਾ ਚਿਰ ਜਿਉਣਾ ਉੱਥੇ ਅਭੀ ਅਸਲੀ ਘਰ ਤੇਰਾ ਉਹੀ ਆ।
ਇਹ ਨਾ ਹੋਵੇ ਵੀ ਉੱਥੋਂ ਚੱਕ ਲਿਆ, ਚੱਕ ਲਈ ਚੁੰਨੀ ਉੱਥੇ ਬਹਿ ਗਈ, ਉੱਥੋਂ ਚੱਕ ਲਈ ਉੱਥੇ ਬਹਿ ਗਈ। ਇਹ ਚੀਜ਼ ਮਤਲਬ ਇਹਦਾ ਅਰਥ ਨਹੀਂ ਸਿਰਫ ਦੋ ਲਾਈਨਾਂ ਨੂੰ ਪ੍ਰਮੋਟ ਕੀਤਾ ਗਿਆ ਕਿ ਹਾਂ ਹਾਂ ਸਾਨੂੰ ਕਹਿ ਦਿੰਦੇ ਆ ਵੀ ਤੁਹਾਡੀ ਅਰਥੀ ਚੁੱਕੀ ਗਈ। ਸੋ ਕਮੀਆਂ ਕਿਤੇ ਨਾ ਕਿਤੇ ਇਹ ਵੀ ਨੇ। ਅੱਜ ਤਰ੍ਹਾਂ ਤਰ੍ਹਾਂ ਭਲਾ ਮੁੰਡੇ ਕਰ ਰਹੇ ਆ, ਪਰ ਕੁੜੀਆਂ ਵੀ ਨਸ਼ਿਆਂ 'ਚ ਪੈ ਗਈਆਂ।
ਅੱਛਾ, ਜਦੋਂ ਜਿਹੜਾ ਜਿਸ ਟਾਈਮ ਦੀ ਤੁਸੀਂ ਗੱਲ ਕਰਦੇ ਹੋ, ਉਸ ਟਾਈਮ 'ਚ ਫਿਰ ਤਲਾਕਾਂ ਦੇ ਕੇਸ ਥਾਣਿਆਂ 'ਚ, ਕਚਹਿਰੀਆਂ 'ਚ ਇਸ ਤਰ੍ਹਾਂ ਦੇ ਮਾਮਲੇ ਬਹੁਤ ਘੱਟ ਹੁੰਦੇ ਸੀ, ਤੇ ਪਰ ਹੁਣ ਹਰ ਦੂਜਾ ਤੀਜਾ ਮਾਮਲਾ ਇਸ ਤਰ੍ਹਾਂ ਦਾ ਹੀ।
ਬਹੁਤ ਘੱਟ ਸੀ। ਨਹੀਂ ਨਹੀਂ, ਤੰਗ ਕੋਈ 100 ਚੋਂ ਇੱਕ ਕਰਦਾ ਸੀ, ਪਰ ਉਦੋਂ ਸੱਸਾਂ ਜੇ ਉਹਦਾ ਪੁੱਤ ਮਾੜਾ ਹੁੰਦਾ ਸੀ ਨਾ, ਤੇ ਅਕਸਰ ਹੀ ਮਤਲਬ ਜਿਵੇਂ ਸਹੁਰੇ ਸੀ ਜਿਹੜੇ ਮੁੰਡੇ ਦੇ, ਉਹ ਆ ਕੇ ਉਹਦੇ ਭਾਈ ਆ ਕੇ ਪ੍ਰਾਹੁਣੇ ਨੂੰ ਝਿੜਕ ਕੇ ਜਾਂਦੇ ਸੀ ਪੰਚਾਇਤ ਲਿਆ ਕੇ, ਕਿਤੇ ਕਿਤੇ ਵੀ ਛਿੱਤਰ ਵੀ ਪੋਲਾ ਕਰ ਜਾਂਦੇ ਸੀ, ਸਿੱਧੀ ਜਿਹੀ ਭਾਸ਼ਾ 'ਚ ਇਹ ਆ।
ਹੂੰ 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 ਹੂੰ
ਤੇ ਮਾਂ ਕੋਲ ਬੈਠੀ ਆਪਦੇ ਪੁੱਤ ਨੂੰ ਛਡਾਉਂਦੀ ਨਹੀਂ ਹੁੰਦੀ ਸੀ।
ਵੀ ਮੇਰੇ ਮੁੰਡੇ 'ਚ ਕਸੂਰ ਆ।
ਕਸੂਰ ਹੁੰਦਾ ਸੀ, ਉਹਨੂੰ ਵੀ ਡਰ ਹੁੰਦਾ ਸੀ ਕਿ ਮੇਰੇ ਪੁੱਤ ਦਾ ਘਰ ਨਹੀਂ ਟੁੱਟਣਾ ਚਾਹੀਦਾ, ਭਲਾ ਇਹਦੇ ਨਾਲ ਜੋ ਮਰਜ਼ੀ ਇਹ ਕਰਨ, ਪਰ ਇਹਦਾ ਘਰ ਨਹੀਂ ਟੁੱਟਣਾ ਚਾਹੀਦਾ।
ਹਾਂ ਵੀ
ਜੋ ਮਰਜ਼ੀ ਮਾਰ ਤੇ ਦੇਣਗੇ ਨਹੀਂ, ਸਮਝਾਉਣਗੇ ਪਹਿਲਾਂ ਅਗਲਾ ਪਿਆਰ ਨਾਲ ਪੰਚਾਇਤਾਂ 'ਚ ਬਹਿ ਕੇ ਸਮਝਾਉਂਦਾ, ਜਿਹੜਾ ਨਹੀਂ ਲਾਤੋਂ ਕੇ ਭੂਤੋਂ ਤੇ ਉਹਨਾਂ ਨੂੰ ਉਸ ਹਿਸਾਬ ਨਾਲ ਸਮਝਾਇਆ ਜਾਂਦਾ।
ਮਤਲਬ ਜਦ ਕੋਈ ਝੜਕ ਕੇ ਅਗਲੇ ਦਾ ਰਿਸ਼ਤਾ ਮਤਲਬ ਬਚ ਜਾਂਦਾ ਸੀਗਾ, ਜੇ ਕੋਈ ਥੋੜ੍ਹਾ ਬਹੁਤਾ ਝੜਕ ਦੇ।
ਹਾਂ, ਭਲਾ ਸੱਸਾਂ ਰੁੱਖੀਆਂ ਸੀ ਉਦੋਂ, ਪਰ ਸੱਸਾਂ ਦੇ ਮਨ 'ਚ ਖੋਟ ਨਹੀਂ ਹੁੰਦੀ ਸੀ ਵੀ ਸਾਡੀ ਨੂੰਹ ਨਿਕਲ ਜੇ ਇੱਥੋਂ।
ਹੂੰ
ਹੁਣ ਵਾਲੀਆਂ ਸੱਸਾਂ ਭਲਾ ਮਿੱਠੀਆਂ ਨੇ ਹਨਾ, ਪਰ ਉਹ ਮਤਲਬ ਡਰਦੀਆਂ ਨੇ ਜਾਂ ਉਹ ਮਤਲਬ ਅੰਦਰੋਂ ਇਹ ਚੀਜ਼ ਚਾਹੁੰਦੀਆਂ ਹੀ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ
ਉਹ ਸੱਸਾਂ ਵੀ ਨੂੰਹ ਨੂੰ ਵਸਾਉਣਾ ਨਹੀਂ ਚਾਹੁੰਦੀਆਂ ਹੁਣ, ਉਹ ਵੀ ਕਹਿੰਦੀਆਂ ਵੀ ਇਹ ਵੀ
ਹਾਂ ਹੁਣ ਵਸਾਉਣਾ, ਨੂੰਹਾਂ ਉੱਥੇ ਵਸਣਾ ਨਹੀਂ ਚਾਹੁੰਦੀਆਂ, ਸੱਸਾਂ ਵਸਾਉਣਾ ਨਹੀਂ ਚਾਹੁੰਦੀਆਂ, ਕਿਉਂਕਿ ਸੱਸਾਂ ਨੂੰ ਵੀ ਬੜੀਆਂ ਸਮੱਸਿਆਵਾਂ ਆ ਰਹੀਆਂ ਤੇ ਨੂੰਹਾਂ ਨੂੰ ਵੀ ਆ ਰਹੀਆਂ।
ਹਾਂ
ਸੋ ਮਤਲਬ ਵਿਆਹ ਨਾ ਹੋਣ ਦੇ ਕਈ ਕਾਰਨ ਨੇ, ਕੱਲੀ ਭਰੂਣ ਹੱਤਿਆ ਨਹੀਂ, ਭਰੂਣ ਹੱਤਿਆ ਵੀ ਇੱਕ ਕਾਰਨ ਆ। ਫਿਰ ਜ਼ਮੀਨ ਬਹੁਤ ਘੱਟ ਗਈ, ਲਾਲਚ 'ਚ ਆ ਕੇ ਲੋਕਾਂ ਨੇ ਜ਼ਮੀਨਾਂ ਵੇਚੀਆਂ, ਜਾਂ ਕਿਸੇ ਦੀਆਂ ਪਿਤਾ ਪੁਰਖੀ ਸੀ ਉਹ ਗਾਂਹ ਜਾ ਕੇ ਡਿਵਾਈਡ ਹੁੰਦੀਆਂ ਗਈਆਂ, ਘਟਦੀਆਂ ਗਈਆਂ, ਜਾਂ ਕਿਸੇ ਦੇ ਜ਼ਮੀਨ ਕੱਲੀ ਇਹ ਤਾਂ ਹੈ ਨਹੀਂ ਵੀ ਕੱਲੇ ਲਾਲਚ ਲਈ ਵਿਕਦੀ ਆ, ਕਿਸੇ ਦੀ ਬਿਮਾਰੀ ਸ਼ਮਾਰੀ ਤੇ ਵੀ ਵਿਕ ਜਾਂਦੀ ਆ, ਠੀਕ ਹੈ ਜੀ, ਕਿਸੇ ਨਾਲ ਕੋਈ ਰਿਸ਼ਤੇਦਾਰ ਧੋਖਾਧੜੀ ਕਰ ਜਾਂਦਾ, ਕੋਈ ਬਿਜ਼ਨਸ ਦੇ ਚੱਕਰ 'ਚ ਆ ਕੇ ਵੀ ਅਸੀਂ ਆਹ ਵੇਚ ਕੇ ਬਿਜ਼ਨਸ ਕਰਾਂਗੇ ਤੇ ਉੱਥੇ ਬਿਜ਼ਨਸ ਪਾਰਟਨਰ ਧੋਖਾ ਕਰ ਜਾਂਦੇ ਆ, 25-25 30-30 ਲੱਖ ਦਾ, ਵੱਧ ਵੀ ਕਰੋੜਾਂ ਦਾ ਵੀ ਹੋਇਆ ਲੋਕਾਂ ਨਾਲ ਘਪਲਾ। ਤੇ ਬਹੁਤ ਤਰੀਕਿਆਂ ਦੇ ਨਾਲ ਉਹ ਜ਼ਮੀਨਾਂ ਜਦੋਂ ਖੁੱਸ ਗਈਆਂ ਤੇ ਉਹਦੇ ਕਰਕੇ ਵੀ ਰਿਸ਼ਤਿਆਂ 'ਚ, ਜ਼ਿਮੀਂਦਾਰਾਂ ਦੇ ਪਰਿਵਾਰਾਂ ਦੇ ਵਿੱਚ ਰਿਸ਼ਤਿਆਂ 'ਚ ਬਹੁਤ ਘਾਟ ਆਈ। ਨਸ਼ੇ ਕਰਕੇ ਵੀ ਆਈ, ਮੁੰਡੇ ਨਸ਼ਾ ਕਰਨ ਲੱਗ ਗਏ ਪਿਛਲੇ 10 ਸਾਲਾਂ ਦੇ ਵਿੱਚ, ਤੇ ਮੁੰਡੇ ਕੀ ਕੁੜੀਆਂ ਵੀ ਕਰਨ ਲੱਗ ਗਈਆਂ। ਜਿਹੜੀਆਂ ਕੁੜੀਆਂ ਬਾਹਰ ਰਹਿੰਦੀਆਂ ਨੇ, ਚੰਡੀਗੜ੍ਹ ਰਹਿੰਦੀਆਂ ਨੇ, ਉਹਨਾਂ 'ਚੋਂ ਬਹੁਤੀਆਂ ਇਹਨਾਂ ਕੰਮਾਂ 'ਚ ਪੈਣ ਲੱਗ ਗਈਆਂ। ਮੈਂ ਅੱਗੇ ਵੀ ਬਹੁਤ ਵਾਰ ਪੋਡਕਾਸਟ ਕੀਤਾ, ਖੈਰ ਸਾਰੀਆਂ ਤਾਂ ਨਹੀਂ ਪਰ ਬਹੁਤੀਆਂ। ਉਹਦੇ ਕਰਕੇ ਵੀ ਨਾ ਤਾਂ ਮੁੰਡਾ ਨਸ਼ੇ ਵਾਲੀ ਕੁੜੀ ਦਾ ਰਿਸ਼ਤਾ ਲਊਗਾ, ਨਾ ਕੁੜੀ ਮੁੰਡਾ ਹੋਊਗਾ ਨਸ਼ੇ ਵਾਲਾ ਉਹਦਾ ਰਿਸ਼ਤਾ ਲਊਗਾ।
ਨਾ ਨਾ ਕੁੜੀ ਨਸ਼ੇ ਵਾਲੇ ਦਾ ਲਵੇ, ਨਾ ਮੁੰਡਾ ਨਸ਼ੇ ਵਾਲੀ ਕੁੜੀ ਦਾ ਲਵੇ, ਆਹ ਸਮੱਸਿਆ।
ਆਪ ਭਲਾ ਲੱਖ ਪਿੰਦੇ ਹੋਣ, ਮੈਂ ਐ ਨਹੀਂ ਕਹਿੰਦੀ ਵੀ ਲੈਣਾ ਚਾਹੀਦਾ ਰਿਸ਼ਤਾ, ਮੈਂ ਇਸ ਚੀਜ਼ ਨੂੰ ਪ੍ਰਮੋਟ ਨਹੀਂ ਕਰਦੀ, ਪਰ ਨਸ਼ੇ ਨੇ ਵੀ ਕਿਤੇ ਨਾ ਕਿਤੇ ਸਾਡੀ ਕਿੰਨੀ ਪੀੜ੍ਹੀ ਤੇ ਖਤਮ ਹੀ ਕੀਤੀ।
ਹਾਂ
ਮੁੰਡੇ
ਮਤਲਬ ਕੋਈ ਇਹ ਸਾਰੇ ਸਾਰੇ ਪਾਸੇ ਸਮੱਸਿਆਵਾਂ ਆਈਆਂ, ਕੋਈ ਇੱਕ ਸਮੱਸਿਆ ਨਹੀਂ ਇਕੱਲੀ ਭਰੂਣ ਹੱਤਿਆ ਨਹੀਂ।
ਇੱਕ, ਹਾਂ, ਕੱਲੀ ਭਰੂਣ ਹੱਤਿਆ ਨਹੀਂ, ਮਤਲਬ ਸਾਰੀਆਂ ਸਮੱਸਿਆ ਆ ਗਈਆਂ।
ਅੱਛਾ, ਇਸ ਦੇ ਨਾਲ ਜਿਵੇਂ ਹੁਣ ਇੱਕ ਗੱਲਾਂ ਇਹ ਵੀ ਸੁਣਦੇ ਹਾਂ ਗਗਨ ਆਪਾਂ ਵੀ ਇੱਕ ਗਰੋਹ ਵੀ ਬੜੇ ਸਰਗਰਮ ਹੈ, ਵੀ ਮਤਲਬ ਇੱਕ ਕੁੜੀ ਹੁੰਦੀ ਹੈ, ਉਹ ਕਈ ਕਈ ਥਾਂ ਵਿਆਹ ਕਰਾਉਂਦੀ ਹੈ ਤੇ ਉਹ ਧੋਖਾ ਦੇ ਕੇ ਮਤਲਬ ਵੀ ਸਾਰਾ ਉਹਨਾਂ ਨੂੰ ਲੁੱਟ ਪੁੱਟ ਕੇ ਲੈ ਜਾਂਦੇ ਆ।
ਹਾਂ, ਮੈਂ ਅੱਗੇ
ਕੋਈ ਕਾਰਨ ਹੈ ਕਿ ਵੀ ਹੁਣ ਮੈਰਿਜਾਂ ਨਹੀਂ ਹੋ ਰਹੀਆਂ, ਮੁੰਡੇ ਮਤਲਬ ਕੋਈ ਦੇਖਦੇ ਨਹੀਂ। ਅੱਗੇ ਕੋਈ ਰਿਸ਼ਤਾ ਕਰਨ ਲੱਗੇ ਬਹੁਤ ਕੁਝ ਦੇਖਦੇ ਸੀ, ਪਰ ਹੁਣ ਅਗਲੇ ਜਦੋਂ ਰਿਸ਼ਤਾ ਨਹੀਂ ਹੋ ਰਿਹਾ, ਮੁੰਡੇ ਦਾ ਲੇਟ ਹੋ ਗਿਆ, ਤੇ ਉਹ ਫਿਰ ਕੋਈ ਦੇਖਦੇ ਨਹੀਂ, ਅੱਖਾਂ ਮੀਚ ਕੇ ਰਿਸ਼ਤਾ ਲੈਂਦੇ ਆ।
ਵੇਖਦੇ ਸੀ, ਬਿਲਕੁਲ
ਉਹ 2-4 ਦਿਨਾਂ 'ਚ ਕੁੜੀ ਸਾਰਾ ਕੁਝ ਜਿਹੜਾ ਗਰੋਹ ਬਣੇ ਹੋਏ ਲੁੱਟ ਪੁੱਟ ਕੇ ਅਗਲੇ ਦਾ ਘਰ ਲੈ ਜਾਂਦੇ।
ਬਿਲਕੁਲ। ਉਹ ਗਿਰੋਹ ਵੀ ਇਹ ਕੰਮ ਕਰ ਰਹੇ ਆ ਤੇ ਇੰਸਟਾਗ੍ਰਾਮ ਦੇ ਸੋਸ਼ਲ ਸਾਈਟਾਂ ਦੇ ਉੱਤੇ ਅੱਗੇ ਰਿਸ਼ਤੇ ਰਿਸ਼ਤੇਦਾਰੀਆਂ 'ਚ ਹੁੰਦੇ ਸੀ, ਮਤਲਬ ਭਾਬੀ ਦੀ ਭੈਣ ਹੋ ਗਈ, ਰਾਈਟ?
ਹੂੰ
ਮਤਲਬ ਐਵੇਂ ਜਿਹੇ ਹੁੰਦੇ ਸੀ, ਮਾਮੀ ਮਾਮੀ ਦੀ ਕੋਈ ਭਤੀਜੀ ਹੋ ਗਈ, ਕੋਈ ਐਦਾਂ ਰਿਸ਼ਤੇ ਕਰਾਉਂਦਾ ਹੁੰਦਾ ਸੀ ਅਗਲਾ।
ਨੇੜਲੀ ਰਿਸ਼ਤੇਦਾਰੀਆਂ ਚ ਹੁੰਦੇ, ਪਤਾ ਹੁੰਦਾ ਸੀ ਇੱਕ ਦੂਜੇ ਬਾਰੇ।
ਨੇੜੇ ਪਤਾ ਪਤਾ ਹੁੰਦਾ ਸੀ ਵੀ ਹਾਂ ਇਹ ਕਿੱਦਾਂ ਦਾ, ਕਿਉਂ ਵਰਤਦੀ ਸੀ ਉੱਥੇ, ਤੁਹਾਡਾ ਬਹੁਤ ਹੀ ਕਰੀਬੀ ਰਿਸ਼ਤੇਦਾਰ ਬਹੁਤ ਚੰਗੀ ਤਰ੍ਹਾਂ ਵਰਤਦਾ ਸੀ। ਤੇ ਹੁਣ ਉਹ ਕੀ ਕਹਿੰਦੇ ਹੁੰਦੇ ਆ, ਕੱਟੇ ਦਾ ਬਲਦ ਭਤੀਜੇ ਵਾਲਾ ਕੰਮ ਹੋਇਆ ਪਿਆ। ਹੁਣ ਇੰਸਟਾਗ੍ਰਾਮ ਤੇ ਜੇ ਕਿਸੇ ਨੇ ਸੰਧੂ ਲਿਖ ਲਿਆ ਤੇ ਬਸ ਸਮਝ ਲੈਣਾ ਵੀ ਇਹ ਸੰਧੂ ਹੀ ਆ। ਉਹ ਤਾਂ ਮਗਰੋਂ ਜਾ ਕੇ ਪਤਾ ਲੱਗਦਾ, ਫਿਰ ਇਹਨਾਂ ਦਾ ਇਸ ਗੱਲ ਤੇ ਰੌਲਾ ਪਈ ਜਾਂਦਾ ਹੁੰਦਾ, ਤੂੰ ਤਾਂ ਸੰਧੂ ਆਂਦਾ ਸੀ ਤੇ ਤੂੰ ਨਿਕਲਿਆ ਫਲਾਨਾ, ਜਾਂ ਤੂੰ ਨਿਕਲੀ ਧਿਉਂਕੀ। ਇਹ ਚੀਜ਼ਾਂ ਚੱਲ ਪਈਆਂ ਇੰਸਟਾਗ੍ਰਾਮ ਤੇ। ਫਿਰ ਝੂਠ ਵੀ ਬਹੁਤ ਮਾਰਦੇ ਆ ਵੀ ਮੈਂ ਤਾਂ ਜੀ ਬਹੁਤ ਲੈਣ ਲਾਉਣ ਆ। ਉਹ ਕੁੜੀ ਜਾਂ ਕੁੜੀ ਵੀ ਮਾਰਦੀ ਆ ਕਈ ਵਾਰੀ ਝੂਠ, ਤੇ ਉਹ ਜਦੋਂ ਆਮੋ ਸਾਹਮਣਾ ਹੁੰਦਾ, ਹਾਂ, ਪਹਿਲਾਂ ਗੱਲਾਂ 'ਚ ਆ ਜਾਂਦੇ ਆ ਤੇ ਦਿਖਾਉਂਦੇ ਵੀ ਆ।
ਉਹ ਪਹਿਲਾਂ ਗੱਲਾਂ 'ਚ ਆ ਜਾਂਦੇ ਪਹਿਲਾਂ।
ਕਈ ਥਾਵਾਂ ਤੇ ਐਂ ਵੀ ਹੋਇਆ ਵੀ ਲੋਕਾਂ ਦੀਆਂ ਕੋਠੀਆਂ ਵਿਖਾ ਕੇ, ਹਨਾ, ਤੇ ਲੋਕਾਂ ਦੀਆਂ ਕਾਰਾਂ ਦੇ ਵਿੱਚ ਆ ਕੇ ਮੁੰਡੇ ਕੁੜੀਆਂ ਨੂੰ ਐਦਾਂ ਕਰਦੇ ਆ, ਤੇ ਮੁੜ ਕੇ ਜਦੋਂ ਵਿਆਹ ਹੁੰਦਾ ਫਿਰ ਚਾਰ ਕੁ ਦਿਨ ਹੀ ਕੱਢਦੀ ਆ, ਉਹ ਕਿਉਂ ਕੱਟੂਗੀ?
ਉਹ ਪਹਿਲਾਂ ਬੜਾ ਜਦੋਂ ਮਾਂ ਪਿਓ ਰਿਸ਼ਤਾ ਕਰਦਾ ਹੈ, ਅਰੇਂਜ ਮੈਰਿਜਾਂ ਹੁੰਦੀਆਂ, ਉਹ ਮਤਲਬ ਜੇ ਕੁੜੀ ਵਾਲੇ ਆ ਪਹਿਲਾਂ ਉਹ ਲੜਕੇ ਦੀ ਬੜੀ ਚੰਗੀ ਤਰ੍ਹਾਂ ਘੋਖ ਪੜਤਾਲ ਕਰਦੇ ਆ, ਜਿਹੜੇ ਲੜਕੇ ਵਾਲੇ ਆ ਉਹ ਲੜਕੀ ਦੀ ਬੜੀ ਘੋਖ ਪੜਤਾਲ ਕਰਦੇ ਫਿਰ ਜਾ ਕੇ। ਅੱਛਾ, ਜਿਹੜੀ ਗੱਲ ਕੀਤੀ ਤੁਸੀਂ ਰਿਸ਼ਤੇਦਾਰੀਆਂ ਚੋਂ ਰਿਸ਼ਤੇ ਹੁੰਦੇ ਆ, ਉਹ ਰਿਸ਼ਤੇਦਾਰ ਨੂੰ ਤਾਂ ਪਤਾ ਹੀ ਹੁੰਦਾ ਵੀ ਇਹ ਕੁੜੀ ਵਾਲਿਆਂ ਦਾ ਸੁਭਾਅ ਕੀ ਹੈ ਤੇ ਮੁੰਡਿਆਂ ਦਾ ਕੀ ਹੈ।
ਮੁੰਡੇ ਵਾਲਿਆਂ ਦਾ ਵੀ ਕੀ ਆ।
ਉਹ ਨੇੜਲੇ ਬੰਦੇ ਪੜਾਉਂਦਾ ਵੀ ਇਹ ਨਿਭ ਜਾਣਗੇ।
ਹਾਂ, ਹੁਣ ਮੰਨ ਲਓ ਜੇ ਕਿਸੇ ਦੀ ਮਾਮੀ ਰਿਸ਼ਤਾ ਕਰਾ ਰਹੀ ਹੈ, ਮਾਮੀ ਦੀ ਭਤੀਜੀ ਆ, ਉਹਦੀ ਤਾਂ ਭੂਆ ਲੱਗੀ, ਸਕੀ ਭਤੀਜੀ ਆ, ਉਹ ਉਧਰੋਂ ਭਤੀਜੀ ਬਾਰੇ ਪਤਾ ਹੈ, ਉਹਨੂੰ ਆਪਦੇ ਦੋਤੇ ਬਾਰੇ ਵੀ ਪਤਾ ਹੈ, ਮਾਮੇ ਨੂੰ ਆਪਦੇ ਭਾਣਜੇ ਬਾਰੇ ਚੰਗੀ ਤਰ੍ਹਾਂ ਪਤਾ।
ਹਾਂ ਹਾਂ, ਬਿਲਕੁਲ, ਹਾਂ, ਉਹਨੂੰ ਆਪਦੀ ਭਤੀਜੀ ਬਾਰੇ ਪਤਾ। ਹਾਂ, ਤੇ ਗਾਂਹ ਭਾਣਜੇ ਬਾਰੇ, ਹਾਂ, ਦੋਤੇ ਬਾਰੇ ਪਤਾ। ਬਿਲਕੁਲ ਬਿਲਕੁਲ।
ਮਤਲਬ ਕਿੰਨਾ ਹੁਣ ਇਹ ਤਾਂ ਹੈ ਨਹੀਂ ਵੀ ਮਾਮਾ ਆਪਦੇ ਹੀ ਭਾਣਜੇ ਨਾਲ ਧੋਖਾ ਕਰੂਗਾ, ਤੇ ਨਾ ਇਹ ਆ ਕਿ ਭੂਆ ਆਪਦੀ ਭਤੀਜੀ ਨਾਲ ਧੋਖਾ ਕਰੂਗੀ।
ਭੂਆ ਦੀ ਭਤੀਜੀ ਨਾਲ ਕਰੋਗੇ। ਹਾਂ, ਨੇੜ ਦਾ ਮੇਲ ਪੜਾ ਪੜਾ ਦਿੰਦੇ ਆ।
ਐਵੇਂ ਹੀ ਮਾਸੀ ਦਾ, ਹਾਂ, ਨੇਲ ਦਾ ਮਤਲਬ ਜਦੋਂ ਅਸੀਂ ਉਹ ਰਿਸ਼ਤੇ ਤਾਂ ਖਤਮ ਹੀ ਕਰ ਲਏ, ਰਹਿਣ ਹੀ ਨਹੀਂ ਦਿੱਤੇ ਉਹ ਰਿਸ਼ਤੇ, ਭੂਆ ਵਾਲੇ ਤੇ ਮਾਸੀ ਵਾਲੇ ਤਾਂ ਰਹਿਣ ਹੀ ਨਹੀਂ ਦਿੱਤੇ, ਫਿਰ ਹੁਣ ਅਸੀਂ ਕਿੱਥੋਂ ਡੋਲੇ ਭਾਲ ਗਏ?
ਮਤਲਬ ਹੁਣ ਆਪਾਂ ਸਾਰੀ ਜਿਹੜੀ ਗੱਲਬਾਤ ਕੀਤੀ ਹੈ, ਇਹਦੇ ਤੋਂ ਗੱਲ ਨਿਕਲ ਕੇ ਆਉਂਦੀ ਵੀ ਇਹ ਟਰੋਲ ਦਾ ਵਿਸ਼ਾ ਨਹੀਂ, ਇੱਕ ਗੰਭੀਰਤਾ ਨਾਲ ਸੋਚਣ ਦੀ ਗੱਲ ਆ ਵੀ।
ਗੰਭੀਰਤਾ ਨਾਲ ਸੋਚਣ ਦਾ ਵਿਸ਼ਾ ਹੈਗਾ ਤੇ ਆਰਥਿਕਤਾ ਵੀ ਮਤਲਬ ਬਹੁਤ ਇਹ 'ਤੇ ਅਸਰ ਪਾਉਂਦੀ ਹੈ। ਚੰਗੇ ਮੁੰਡੇ ਕਈ ਪੈਲੀਆਂ ਵਾਲੇ ਵੀ ਰੋਈ ਜਾਂਦੇ ਆ, ਚੰਗੀ ਪੈਲੀ ਆ, ਪਰ ਉਹਨਾਂ ਨੂੰ ਮਤਲਬ ਘਰ ਦਾ ਕੰਮ ਕਰਨ ਵਾਲੀ ਕੁੜੀ ਨਹੀਂ ਮਿਲ ਰਹੀ। ਘਰ ਦਾ ਕੰਮ ਮਤਲਬ ਰਸੋਈ ਦਾ ਕੰਮ ਕਰਨ ਵਾਲੀ ਕੁੜੀ ਨਹੀਂ ਮਿਲ ਰਹੀ। ਉਹ ਕਹਿੰਦੀ ਹੈ ਜੀ ਮੈਥੋਂ ਖੇਤੀ ਵਾਲੇ ਦਿਹਾੜੀਆਂ ਦੀਆਂ ਰੋਟੀਆਂ ਨਹੀਂ ਪੱਕਦੀਆਂ।
ਹੂੰ।
ਇਹ ਡਿਮਾਂਡਾਂ ਨੇ ਕੁੜੀ ਦੀਆਂ। ਸਾਡੀ ਕੁੜੀ ਨੂੰ ਤਾਂ ਤੰਦੂਰ ਤੇ ਰੋਟੀਆਂ ਨਹੀਂ ਲਾਉਣੀਆਂ ਆਉਂਦੀਆਂ, ਸਾਡੀ ਕੁੜੀ ਨੂੰ ਤਾਂ ਧਾਰਾਂ ਨਹੀਂ ਕੱਢਣੀਆਂ ਆਉਂਦੀਆਂ, ਗੋਹਾ ਕੂੜਾ ਨਹੀਂ ਸਿੱਟਣਾ ਆਉਂਦਾ, ਇਹਨੂੰ ਤਾਂ ਜੀ ਕੋਈ ਮੱਝ ਪਸ਼ੂ ਸਾਂਭਣ ਦਾ ਨਹੀਂ ਪਤਾ ਹੈਗਾ, ਹਨਾ। ਸੋ ਅਕਸਰ ਕਿੰਨਾ ਕੁ ਚਿਰ ਸੱਸ ਸਹੁਰਾ ਕਰੀ ਜਾਊਗਾ? ਇੱਕ ਦਿਨ ਤੇ ਕਬੀਲਦਾਰੀ ਤੁਹਾਨੂੰ ਸਾਂਭਣੀ ਪੈਣੀ ਆ। ਤੁਸੀਂ ਲੱਖ ਪੜ੍ਹਾਈ ਕਰੋ, ਤੁਸੀਂ ਲੱਖ ਨੌਕਰੀਆਂ ਕਰੋ, ਪਰ ਨੌਲੇਜ ਹਰੇਕ ਚੀਜ਼ ਦੀ ਹੋਣੀ ਚਾਹੀਦੀ ਹੈ ਤੁਹਾਨੂੰ। ਘਰ ਦੇ ਕੰਮਾਂ ਦੇ ਨੌਲੇਜ, ਜਿਹੜੇ ਪਰਿਵਾਰ ਨਾਲ, ਜਿਹੜੇ ਕਿੱਤੇ ਨਾਲ ਤੁਸੀਂ ਸੰਬੰਧਿਤ ਹੋ, ਉਹਦੇ ਬਾਰੇ ਬਾਹਲੀ ਨਹੀਂ ਤਾਂ 50% ਨੌਲੇਜ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ।